ਜਿਹੜੇ ਕੰਮ ਵਾਸਤੇ ਅਸੀਂ ਪਿਆਰਿਓ ਆਏ ਸੀ, ਉਹ ਕੰਮ ਤਾਂ ਅਸੀਂ ਕੀਤਾ ਹੀ ਨਹੀਂ, ਔਰ ਦੂਜੇ ਕੰਮਾਂ 'ਚ ਲੱਗੇ ਰਹੇ, ਮਾਇਆ ਦੇ ਪਿੱਛੇ ਭੱਜਦੇ ਰਹੇ, ਪਰਿਵਾਰ ਦੇ ਮਗਰ ਲੱਗੇ ਰਹੇ। ਜਿਹੜੇ ਕੰਮ ਵਾਸਤੇ ਆਏ ਸੀ, ਉਹ ਕੰਮ ਕੀਤਾ ਹੀ ਨਹੀਂ ਪਿਆਰਿਓ, ਨਾਮ ਤੇ ਜਪਿਆ ਹੀ ਨਹੀਂ, ਉਹਨੂੰ ਵਿਸਾਰ ਦਿੱਤਾ, ਭੁੱਲ ਗਏ ਦਾਤੇ ਨੂੰ, ਉਹਨੂੰ ਵਿਸਾਰ ਦਿੱਤਾ ਪਿਆਰਿਓ, ਉਹਨੂੰ ਵਿਸਾਰ ਦਿੱਤਾ। ਉਹਨੂੰ ਯਾਦ ਕਰਿਆ ਕਰੋ, ਉਹਨੂੰ ਯਾਦ ਕਰਿਆ ਕਰੋ। ਇਸ ਸੰਸਾਰ ਦੇ ਵਿੱਚ ਅਸੀਂ ਉਹਨੂੰ ਯਾਦ ਕਰਨ ਵਾਸਤੇ ਆਏ ਨੇ, ਉਸ ਦਾਤੇ ਨੂੰ ਯਾਦ ਕਰਨ ਵਾਸਤੇ ਆਏ ਨੇ। ਗੁਰੂ ਤੇਗ ਬਹਾਦਰ ਪਿਤਾ, ਨੌਵੇਂ ਪਿਤਾ, ਨੌਵੀਂ ਪਾਤਸ਼ਾਹੀ ਗੁਰੂ ਤੇਗ ਬਹਾਦਰ ਪਿਤਾ ਸ਼ਲੋਕ ਮਹਿਲਾ 9 ਵਿੱਚ ਕਹਿੰਦੇ ਨੇ, ਗੁਣ ਗੋਬਿੰਦ ਗਾਇਓ ਨਹੀਂ, ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਖਾਰਤ ਕੀਨ। ਕਹੋ ਨਾਨਕ ਹਰ ਭਜ ਮਨਾ, ਜਹ ਬਿਧ ਜਲ ਕੋ ਮੀਨ, ਜਹ ਬਿਧ ਜਲ ਕੋ ਮੀਨ। ਪਿਆਰਿਓ, ਕਹਿੰਦੇ ਨੇ, ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਖਾਰਤ ਕੀਨ। ਇਸ ਸੰਸਾਰ ਦੇ ਵਿੱਚ ਆ ਕੇ, ਇੱਥੇ ਆ ਕੇ ਉਸ ਪਰਮਾਤਮਾ ਦਾ ਭਜਨ ਬੰਦਗੀ ਨਹੀਂ ਕੀਤਾ। ਇਸ ਸੰਸਾਰ ਦੇ ਵਿੱਚ ਆ ਕੇ, ਇਸ ਦੁਨੀਆ ਦੇ ਵਿੱਚ ਆ ਕੇ ਉਸ ਮਾਲਿਕ ਦਾ ਨਾਮ ਨਹੀਂ ਜਪਿਆ, ਉਹਦੇ ਗੁਣਗਾਨ ਨਹੀਂ ਗਾਏ, ਉਹਨੂੰ ਭੁੱਲ ਗਏ, ਉਹਨੂੰ ਚੇਤਾ ਨਹੀਂ ਕੀਤਾ, ਉਹਨੂੰ ਯਾਦ ਨਹੀਂ ਕੀਤਾ ਪਿਆਰਿਓ, ਉਹਨੂੰ ਯਾਦ ਨਹੀਂ ਕੀਤਾ। ਗੁਰੂ ਸਾਹਿਬ ਕਹਿੰਦੇ ਨੇ, ਜਨਮ ਅਖਾਰਤ ਕੀਨ, ਜਨਮ ਐਵੇਂ ਹੀ ਗਵਾ ਲਿਆ, ਤੇਰਾ ਜਨਮ ਐਵੇਂ ਹੀ ਚਲਾ ਗਿਆ, ਕੁਛ ਨਹੀਂ ਕੀਤਾ, ਉਹਦਾ ਨਾਮ ਨਹੀਂ ਜਪਿਆ, ਉਹਦਾ ਸਿਮਰਨ ਨਹੀਂ ਕੀਤਾ। ਫਿਰ ਗੁਰੂ ਸਾਹਿਬ ਕਹਿੰਦੇ ਨੇ, ਕਹੋ ਨਾਨਕ ਹਰ ਭਜ ਮਨਾ, ਉਸ ਪਰਮਾਤਮਾ ਨੂੰ ਧਿਆ, ਉਹਨੂੰ ਯਾਦ ਕਰ, ਉਹਦਾ ਸਿਮਰਨ ਕਰ, ਉਹਨੂੰ ਯਾਦ ਕਰ ਜਿਸ ਨੇ ਤੈਨੂੰ ਇੱਥੇ ਭੇਜਿਆ। ਜਦੋਂ ਤੂੰ ਦੁਨੀਆ ਦੇ ਵਿੱਚ ਆਇਆ, ਤੇਰਾ ਖਿਆਲ ਰੱਖਿਆ, ਤੈਨੂੰ ਖਾਣ ਪੀਣ ਵਾਸਤੇ ਦਿੱਤਾ, ਤੈਨੂੰ ਓੜ੍ਹਨ ਪਹਿਰਨ ਵਾਸਤੇ ਦਿੱਤਾ, ਤੈਨੂੰ ਅੱਖ ਦਿੱਤੀ, ਤੈਨੂੰ ਨੱਕ ਦਿੱਤੀ, ਤੈਨੂੰ ਇੰਨਾ ਸੋਹਣਾ ਸੁਨੱਖਾ ਸਰੀਰ ਦਿੱਤਾ, ਉਹਨੂੰ ਯਾਦ ਕਰ।
ਤੈਨੂੰ ਰਹਿਣ ਵਾਸਤੇ ਘਰ ਦਿੱਤਾ, ਤੈਨੂੰ ਘੁੰਮਣ ਫਿਰਨ ਵਾਸਤੇ ਗੱਡੀ ਦਿੱਤੀ, ਕਾਰ ਦਿੱਤੀ, ਤੇਰੀ ਹਰ ਖੁਆਇਸ਼ ਪੂਰੀ ਕੀਤੀ। ਉਹਨੂੰ ਯਾਦ ਕਰ, ਉਹਨੂੰ ਯਾਦ ਕਰ। ਕਹੋ ਨਾਨਕ ਹਰ ਭਜ ਮਨਾ। ਗੁਰੂ ਸਾਹਿਬ ਕਹਿੰਦੇ ਨੇ, ਉਹਨੂੰ ਯਾਦ ਕਰ। ਕਹੋ ਨਾਨਕ ਹਰ ਭਜ ਮਨਾ, ਜਹ ਬਿਧ ਜਲ ਕੋ ਮੀਨ, ਜਹ ਬਿਧ ਜਲ ਕੋ ਮੀਨ। ਜਿਵੇਂ ਮਛਲੀ ਜਲ ਤੋਂ ਪ੍ਰੇਮ ਕਰਦੀ ਹੈ, ਜਿਵੇਂ ਮਛਲੀ ਜਲ ਤੋਂ ਪ੍ਰੇਮ ਕਰਦੀ ਹੈ, ਉਹਦੀ ਜੁਦਾਈ ਬਰਦਾਸ਼ਤ ਨਹੀਂ ਕਰਦੀ। ਜੇ ਤੁਸੀਂ ਉਹਨੂੰ ਜਲ ਤੋਂ ਬਾਹਰ ਕੱਢੋਗੇ ਤੇ ਪਿਆਰਿਓ, ਉਹ ਆਪਣੇ ਪ੍ਰਾਣ ਤਿਆਗ ਦੇਗੀ, ਮਰ ਜਾਏਗੀ। ਇਸ ਕਰਕੇ ਐਦਾਂ ਦਾ ਪ੍ਰੇਮ ਕਰ ਉਸ ਪਰਮਾਤਮਾ ਦੇ ਨਾਲ, ਉਸ ਵਾਹਿਗੁਰੂ ਦੇ ਨਾਲ, ਉਹਨੂੰ ਹਮੇਸ਼ਾ ਯਾਦ ਰੱਖ।